ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬੇਅੰਤ ਸਿੰਘ ਜੀ ਇੱਕ ਵਾਰੀ ਬਾਬਾ ਨੰਦ ਸਿੰਘ ਜੀ ਦੇ ਨਾਲ ਮੇਲ ਹੋਇਆ ਤੇ ਕਹਿੰਦੇ, ਮੈਂ ਤੀਹ ਸਾਲ ਤਪੱਸਿਆ ਕੀਤੀ ਹੈ ਪਰ ਰਸ ਨਹੀਂ ਆਇਆ, ਮਨ ਸਹਿਜ ਵਿੱਚ ਨਹੀਂ ਆਇਆ। ਬਾਬਾ ਜੀ ਕਹਿੰਦੇ, ਇੱਕ ਵਾਰੀ ਫੇਰ ਕਹਿਣਾ। ਉਹ ਫੇਰ ਕਹਿੰਦੇ, ਮੈਂ ਤੀਹ ਸਾਲ ਤਪੱਸਿਆ ਕੀਤੀ ਪਰ ਰਸ ਨਹੀਂ ਆਇਆ। ਬਾਬਾ ਜੀ ਨੇ ਦੋ ਤਿੰਨ ਵਾਰੀ ਕਿਹਾ, ਫੇਰ ਦੁਹਰਾਣਾ। ਜਦੋਂ ਬੇਅੰਤ ਸਿੰਘ ਜੀ ਦੇ ਮੂੰਹੋਂ ਹਉਮੈ ਵਾਲੇ ਮੈਂ ਵਾਲੇ ਵਚਨ ਸੁਣੇ ਤਾਂ ਬਾਬਾ ਜੀ ਕਹਿੰਦੇ, ਰਸ ਕਿਵੇਂ ਆਵੇ, ਸਹਿਜ ਕਿਵੇਂ ਆਵੇ, ਆਨੰਦ ਕਿਵੇਂ ਆਵੇ? ਤੁਸੀਂ ਤਪੱਸਿਆ ਤੇ ਜ਼ਰੂਰ ਕੀਤੀ ਹੈ ਪਰ ਮੈਂ ਦੀ ਗੰਦੀ ਪੂਛਲ ਨਾਲ ਲਈ ਫਿਰਦੇ ਹੋ। ਮੈਂ ਤੀਹ ਸਾਲ ਤਪੱਸਿਆ ਕੀਤੀ, ਜਦ ਤੱਕ ਮੈਂ ਨਾਲ ਹੈ ਰਸ ਨਹੀਂ ਆਵੇਗਾ, ਜਦ ਤੱਕ ਮੈਂ ਪੱਲੇ ਬੰਨੀ ਹੈ ਤੂੰ ਕਿਵੇਂ ਵਸੇਗਾ? ਥਾਲੀ ਵਿੱਚ ਤੇਤੀ ਪ੍ਰਕਾਰ ਦੇ ਭੋਜਨ ਪਏ ਹੋਣ, ਉਹਨਾਂ ਨੂੰ ਵਿਸ਼ਟਾਂ ਵਾਲਾ ਹੱਥ ਲੱਗ ਜਾਵੇ, ਉਹ ਕਿਸੇ ਭਲੇ ਪੁਰਸ਼ ਦੇ ਖਾਣ ਦੇ ਕਾਬਲ ਨਹੀਂ ਰਹਿੰਦਾ। ਤੁਸੀਂ ਚੌਂਕੜੀਆਂ ਮਾਰੀਆਂ, ਅੰਮ੍ਰਿਤ ਵੇਲੇ ਉੱਠੇ, ਨਾਮ ਜਪਿਆ, ਤਪੱਸਿਆ ਕੀਤੀ, ਇੰਨੇ ਸਾਧਨ ਕੀਤੇ, ਪਰ ਵਿਸ਼ਟਾਂ ਵਾਲੀ ਮੈਂ ਨਾਲ ਲੈ ਕੇ ਬੈਠੇ ਹੋ, ਰਸ ਕਿਵੇਂ ਆਵੇ? ਇੰਨਾ ਹੀ ਕਹਿ ਦਿਓ ਕਿ ਉਸ ਦੀ ਕਿਰਪਾ ਨਾਲ ਇੰਨਾ ਸਮਾਂ ਹੋ ਗਿਆ ਹੈ, ਜ਼ਰੂਰ ਰਸ ਦੀ ਪ੍ਰਾਪਤੀ ਹੋਵੇਗੀ। ਕੁਝ ਸਮੇਂ ਬਾਅਦ ਉਹਨਾਂ ਦਾ ਫੇਰ ਮੇਲ ਹੋਇਆ। ਉਹ ਬਾਬਾ ਜੀ ਦੇ ਚਰਨਾਂ ਤੇ ਢਹਿ ਪਏ ਤੇ ਕਹਿੰਦੇ, ਮੈਂ ਦੇ ਕਾਰਨ ਹੀ ਗੱਲ ਟਿਕਾਣੇ ਨਹੀਂ ਸੀ ਲੱਗਦੀ ਪਈ, ਜ਼ਿੰਦਗੀ ਵਿੱਚ ਮੈਂ ਨੂੰ ਕੱਢਣਾ ਆਨੰਦ ਆ ਗਿਆ। ਜਿਸਨੇ ਕੀਤੀ ਜਰਾ ਬੇਅਦਬੀ ਇਸ ਗਲੀ ਨਾ ਸਹੀਓ, ਜੇ ਮਨਸੂਰ ਚੜਾਇਆ ਸੂਲੀ ਫੇਰ ਨਾ ਉਸਨੂੰ ਕਹੀਓ। ਉਹ ਕਿਹੜੀ ਬੇਅਦਬੀ ਹੈ ਜਿਸ ਦੇ ਕਾਰਨ ਇੰਨੀ ਵੱਡੀ ਸਜ਼ਾ ਮਿਲਦੀ ਹੈ, ਜਿਸ ਦੇ ਕਾਰਨ ਨਿਰੰਕਾਰ ਇੰਨਾ ਨਾਰਾਜ਼ ਹੋ ਜਾਂਦਾ ਹੈ? ਸਭ ਤੋਂ ਵੱਡੀ ਬੇਅਦਬੀ ਇਹੀ ਹੈ, ਕੁਝ ਬਣ ਜਾਣਾ। ਕੋਈ ਦਾਨ ਕਰਕੇ ਕਹੇ ਮੇਰੇ ਵਰਗਾ ਦਾਨੀ ਨਹੀਂ, ਬੜੀ ਵੱਡੀ ਬੇਅਦਬੀ ਕਰ ਰਿਹਾ ਹੈ। ਕਿਸੇ ਦਾ ਤਿੰਨ ਚਾਰ ਵਜੇ ਦਾ ਨੇਮ, ਕੋਈ ਸਵੇਰੇ ਉੱਠ ਕੇ ਨੇਮ ਭੁਗਤਾ ਕੇ ਕਹੇ ਮੇਰੇ ਵਰਗਾ ਨੇਮੀ ਨਹੀਂ, ਬੜੀ ਵੱਡੀ ਬੇਅਦਬੀ ਹੈ। ਜਿਹੜਾ ਕੁਝ ਬਣ ਜਾਂਦਾ ਹੈ ਮੇਰੇ ਵਰਗਾ ਪਰਉਪਕਾਰੀ ਨਹੀਂ, ਮੇਰੇ ਵਰਗਾ ਦਾਨੀ ਕੋਈ ਨਹੀਂ, ਮੇਰੇ ਵਰਗਾ ਦਿਆਲੂ ਕੋਈ ਨਹੀਂ, ਮੇਰੇ ਵਰਗਾ ਨੇਮੀ ਕੋਈ ਨਹੀਂ, ਉਹਦੇ ਤੇ ਪਰਮੇਸ਼ਵਰ ਦੀ ਕਦੀ ਪ੍ਰਸ਼ੰਸਾ ਨਹੀਂ ਹੁੰਦੀ। ਜਿਹੜਾ ਬੰਦਾ ਔਗਣ ਜ਼ਿਆਦਾ ਕਰਦਾ ਹੈ ਉਸਦੇ ਅੰਦਰ ਤੇ ਇੱਕ ਖਾਨਾ ਬਣਿਆ ਹੁੰਦਾ ਹੈ ਕਿ ਮੈਂ ਔਗਣਹਾਰਾ ਹਾਂ, ਉਸ ਨੂੰ ਹਉਮੈ ਘੱਟ ਆਉਂਦੀ ਹੈ। ਪਰ ਜਿਹੜਾ ਚੰਗੇ ਕੰਮ ਕਰੇ ਉਸ ਨੂੰ ਬਹੁਤ ਬਚ ਕੇ ਰਹਿਣਾ ਪੈਂਦਾ ਹੈ। ਹਮੇਸ਼ਾ ਚੰਗੇ ਨੂੰ ਹਉਮੈ ਜ਼ਿਆਦਾ ਆਉਂਦੀ ਹੈ।
ਇਹਦੇ ਤੋਂ ਬਚੋਗੇ ਤਾਂ ਹੀ ਪ੍ਰਾਪਤੀ ਹੋਵੇਗੀ। ਪਤਾ ਨਹੀਂ ਕੀ ਚੱਕਰ ਹੈ, ਨਾਮੀ ਬਖਸ਼ੇ ਗਏ, ਲੋਭੀ ਬਖਸ਼ੇ ਗਏ, ਪਾਪੀ ਬਖਸ਼ੇ ਗਏ, ਵਿਕਾਰੀ ਬਖਸ਼ੇ ਗਏ, ਪਰ ਹਉਮੈ ਵਾਲੇ ਨੂੰ ਪਰਚਾ ਜ਼ਰੂਰ ਪੈਂਦਾ ਹੈ। ਮਹਾਂਪੁਰਸ਼ਾਂ ਨੂੰ ਕਿਸੇ ਨੇ ਪੁੱਛਿਆ, ਹਉਮੈ ਵਾਲਾ ਕਿਉਂ ਨਹੀਂ ਬਖਸ਼ਿਆ ਜਾਂਦਾ? ਤਾਂ ਬਾਬਾ ਜੀ ਕਹਿੰਦੇ, ਹਉਮੈ ਵਾਲਾ ਰੱਬ ਦੇ ਸ਼ਰੀਕ ਬਣ ਜਾਂਦਾ ਹੈ ਕਿ ਇਹ ਤੂੰ ਤੂੰ ਕੁਝ ਨਹੀਂ, ਮੈਂ ਹਾਂ। ਇਤਿਹਾਸ ਤੋਂ ਮਿਸਾਲ ਲਈਏ, ਹੰਕਾਰੀ ਉਦੋਂ ਤੱਕ ਨਹੀਂ ਬਖਸ਼ੇ ਗਏ ਜਦ ਤੱਕ ਉਹ ਮਨ ਕਰਕੇ ਢਹਿ ਨਹੀਂ ਪਏ। ਸੰਤਾਂ ਤੇ ਬਲਵੰਡਾ ਗੁਰੂ ਅਰਜਨ ਸਾਹਿਬ ਵੇਲੇ ਨੂੰ ਜਦੋਂ ਆਪਣੇ ਰਾਗੀ ਹੋਣ ਤੇ ਗੁਰੂ ਦਾ ਮਾਣ ਹੋ ਗਿਆ ਤਾਂ ਗੁਰੂ ਸਾਹਿਬ ਨੇ ਉਹਨਾਂ ਤੋਂ ਮੁੱਖ ਮੋੜ ਲਿਆ। ਭਾਈ ਨੰਦ ਲਾਲ ਜੀ ਇੰਨੇ ਵੱਡੇ ਵਿਦਵਾਨ ਸਨ ਕਿ ਔਰੰਗਜ਼ੇਬ ਵਰਗੇ ਬਾਦਸ਼ਾਹ ਤੱਕ ਉਹਨਾਂ ਦੀ ਵਿਦਵਤਾ ਦਾ ਲੋਹਾ ਮੰਨਦੇ ਸਨ, ਪਰ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਦੇ ਇੰਨੇ ਗੁਣਵਾਨ ਹੁੰਦਿਆਂ ਹੋਇਆਂ ਵੀ ਬਖਸ਼ਿਸ਼ ਉਦੋਂ ਤੱਕ ਨਹੀਂ ਕੀਤੀ ਜਦ ਤੱਕ ਉਹ ਮਨ ਕਰਕੇ ਨੀਵੇਂ ਨਹੀਂ ਹੋ ਗਏ। ਕੋਲ ਗੁਰੂ ਦਾ ਬਖਸ਼ਿਆ ਕੋਈ ਵੀ ਗੁਣ ਹੋਵੇ, ਜੋ ਉਸ ਨੂੰ ਉਸਦੇ ਗੁਣ ਤੇ ਮਾਣ ਹੋ ਗਿਆ ਤਾਂ ਗੁਰੂ ਨੂੰ ਉਸ ਇਨਸਾਨ ਦੀ ਕੋਈ ਪਰਵਾਹ ਨਹੀਂ। ਗੁਣ ਹੋਵੇ ਬਹੁਤ ਜ਼ਰੂਰੀ ਹਨ, ਪਰ ਹੰਕਾਰ ਰਹਿਤ। ਜੇ ਕੋਈ ਕਥਾਵਾਚਕ ਗੁਰੂ ਦੇ ਬਖਸ਼ੇ ਗੁਣ ਰਾਹੀਂ ਆਪਣੇ ਆਪ ਨੂੰ ਬੜਾ ਵੱਡਾ ਗਿਆਨੀ ਸਮਝੇ, ਅਜਿਹਾ ਕਥਾਵਾਚਕ ਸਦਾ ਗੁਰੂ ਤੋਂ ਡਰ ਕੇ ਰਹੇ ਕਿ ਇੱਕ ਮੂਰਖ ਝੀਵਰ ਤੋਂ ਗੀਤਾ ਦੇ ਅਰਥ ਕਰਵਾ ਸਕਣ ਵਾਲੇ ਗੁਰੂ ਸਾਹਿਬ ਸਾਡੇ ਕਥਾ ਦੇ ਗੁਣ ਦੀ ਕੀ ਪਰਵਾਹ। ਕੋਈ ਗਰੀਬਾਂ ਦੀ, ਲੋੜਵੰਦਾਂ ਦੀ ਮਦਦ ਕਰਦਾ ਹੋਵੇ, ਡਰ ਕੇ ਰਹੇ ਰੱਬ ਕੋਲੋਂ ਕਿ ਉਹ ਚਾਹੇ ਤਾਂ ਉਸ ਨੂੰ ਮੰਗਣ ਵਾਲਿਆਂ ਦੀ ਲਾਈਨ ਵਿੱਚ ਖੜਾ ਕਰ ਸਕਦਾ ਹੈ। ਮਨ ਨੂੰ ਸੋਝੀ ਦੇਣੀ ਕਿ ਮੈਂ ਤੇ ਖਾਲੀ ਹੱਥ ਆਇਆ ਸੀ, ਖਾਲੀ ਹੱਥ ਜਾਣਾ ਹੈ। ਜੇ ਨਿਰੰਕਾਰ ਦੀ ਦਿੱਤੀ ਮਾਇਆ ਵਿੱਚੋਂ ਉਸ ਦੇ ਅਰਥ ਕੁਝ ਲਗਾ ਰਿਹਾ ਹੈ ਤੇ ਕਾਹਦਾ ਮਾਣ। ਯਤਨ ਕਰਿਓ ਕਿ ਇਹ ਸਾਡੀ ਜ਼ਿੰਦਗੀ ਸੇਵਕ ਬਣ ਕੇ ਬਤੀਤ ਹੋ ਜਾਵੇ। ਜੇ ਧਰਮ ਦੇ ਮਾਰਗ ਤੇ ਚੱਲੋਗੇ ਤੇ ਤੁਹਾਡੇ ਗੁਣਾਂ ਵਿੱਚ ਕਰਤਾਪਣ ਆ ਜਾਵੇ। ਜਿਹੜਾ ਗੁਣ ਹੁੰਦਿਆਂ ਹੰਕਾਰੀ ਹੋ ਜਾਵੇ, ਮੇਰੇ ਵਰਗਾ ਕੋਈ ਨਹੀਂ, ਉਹ ਅੱਜ ਡਿੱਗਾ ਤੇ ਕੱਲ੍ਹ ਨਹੀਂ, ਤੇ ਮਹੀਨੇ ਨੂੰ ਉਹ ਡਿੱਗੇਗਾ ਹੀ ਡਿੱਗੇਗਾ। ਅੱਜ ਤੱਕ ਪੁੰਨ ਨੇ ਤੁਰਿਆ ਜਾਂਦਾ ਹੈ, ਜਦੋਂ ਉਹ ਸੜਦੇ ਹਨ ਡਿੱਗ ਪੈਂਦਾ ਹੈ। ਜੇ ਕਰਤਾਪਣ ਆ ਜਾਵੇ, ਇਤਨੀ ਕੁ ਸਪੀਡ ਹੁੰਦੀ ਹੁੰਦੀ ਹੈ ਪੁੰਨ ਸੜਨ ਦੀ, ਜਦੋਂ ਸੜ ਗਏ ਫੇਰ ਉੱਥੇ ਹੀ। ਮਹਾਂਪੁਰਸ਼ ਇੱਕ ਮਿਸਾਲ ਦਿੰਦੇ ਸੀ। ਇੱਕ ਸ਼ਾਹੂਕਾਰ ਘੋੜੇ ਤੇ ਆ ਰਿਹਾ ਸੀ, ਧਿਆਨ ਨਾ ਦਿੱਤਾ ਤਾਂ ਸਾਧੂ ਬੈਠਾ ਹੈ। ਸਾਧੂ ਨੇ ਸ਼ਰਾਪ ਦਿੱਤਾ, ਸ਼ਾਹ ਤੇਰਾ ਘੋੜਾ ਮਰ ਜਾਵੇ। ਘੋੜਾ ਮਰ ਗਿਆ। ਸਾਧੂ ਚੱਲਿਆ।
ਨੂੰ ਕਹਿੰਦਾ, ਵੇਖਿਆ ਮੇਰਾ ਵਚਨ। ਸ਼ਾਹੂਕਾਰ ਨੇ ਜਾ ਕੇ ਨੀਵਾਂ ਨਵਾਂ ਘੋੜਾ ਲੈ ਲਿਆ। ਅਗਲੇ ਦਿਨ ਉਹ ਸ਼ਾਹੂਕਾਰ ਫਿਰ ਆਇਆ। ਸਾਧੂ ਨੇ ਫਿਰ ਕਹਿ ਦਿੱਤਾ, ਸਾਹ ਤੇਰਾ ਘੋੜਾ ਮਰ ਜਾਵੇ। ਘੋੜਾ ਮਰ ਗਿਆ। ਸ਼ਾਹੂਕਾਰ ਨੇ ਤੀਜਾ ਘੋੜਾ ਲੈ ਆਂਦਾ। ਸਾਧੂ ਨੇ ਫਿਰ ਕਹਿ ਦਿੱਤਾ, ਸ਼ਾਹ ਤੇਰਾ ਘੋੜਾ ਮਰ ਜਾਵੇ। ਉਹ ਫਿਰ ਮਰ ਗਿਆ। ਚੌਥੇ ਦਿਨ ਸ਼ਾਹੂ ਨੇ ਕਾਰ ਨੇ ਇੱਕ ਹੋਰ ਨਵਾਂ ਘੋੜਾ ਲੈ ਆਂਦਾ। ਸਾਧੂ ਨੇ ਫਿਰ ਕਿਹਾ, ਸ਼ਾਹ ਤੇਰਾ ਘੋੜਾ ਮਰ ਜਾਵੇ, ਪਰ ਹੁਣ ਨਹੀਂ ਮਰਦਾ। ਸਾਧੂ ਦੇ ਚੇਲਿਆਂ ਦੇ ਅੰਦਰ ਵੀ ਆ ਗਈ ਸੀ ਇਹ ਗੱਲ ਕਿ ਜੋ ਕਹਿੰਦਾ ਹੈ ਹੋ ਜਾਂਦਾ ਹੈ, ਪਰ ਹੁਣ ਨਹੀਂ ਹੋ ਰਿਹਾ। ਹੁਣ ਕਿਉਂ ਨਹੀਂ ਹੋ ਰਿਹਾ? ਕਿਉਂਕਿ ਜਿਤਨਾ ਕੁ ਕੋਟਾ ਸੀ ਤੂੰ ਕਰਤਾ ਬਣ ਕੇ ਖਤਮ ਕਰ ਲਿਆ ਹੈ। ਕਈ ਰਿੱਧੀਆਂ ਸਿੱਧੀਆਂ ਜਾਂ ਕਰਾਮਾਤਾਂ ਪੈ ਜਾਂਦੇ ਹਨ। ਕਿਸੇ ਨੂੰ ਵਰ ਦਿੱਤਾ, ਕਿਸੇ ਨੂੰ ਸ਼ਰਾਪ ਦਿੱਤਾ, ਕਿਸੇ ਦਾ ਕੰਮ ਵਿਗਾੜ ਦਿੱਤਾ, ਕਿਸੇ ਦਾ ਸਵਾਰ ਦਿੱਤਾ। ਇਹ ਕੀ ਹੈ? ਕਰਤਾਪਣ। ਕਰਤਾ ਬਣਨ ਨਾਲ ਕੋਟਾ ਖਤਮ ਹੁੰਦਾ ਜਾਂਦਾ ਹੈ, ਗੱਲ ਟਿਕਾਣੇ ਨਹੀਂ ਲੱਗਦੀ, ਮੰਜ਼ਿਲ ਤੇ ਨਹੀਂ ਪਹੁੰਚ ਪਾਉਂਦੇ। ਕੋਈ ਸੇਵਕ ਬਣੇ ਦੁਨੀਆ ਨੂੰ ਵੰਡਣ ਵਾਲਾ ਬਣ ਜਾਂਦਾ ਹੈ। ਕਰਤਾ ਭਾਵ ਆ ਜਾਵੇ ਤਾਂ ਬੜੀ ਸਪੀਡ ਨਾਲ ਪੁੰਨ ਸੜਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।